ਪਹਿਲਾ ਦੇ ਗੁਰੂ ਸਾਹਿਬ ਦਾ ਕਟਾਨ ਕੋਟ ਸ਼ੁਕਰ ਹੈ ਸੱਚੇ ਪਾਤਸ਼ਾਹ ਦਾ ਤੇ ਉਹਦੇ ਦਰ ਤੇ ਅੱਜ ਅਕਾਲੀ ਦਲ ਫਤਿਹ ਨੇ ਅਕਾਲੀ ਦਲ ਵਾਰਸ ਪੰਜਾਬ ਚ ਆਪਣਾ ਰਲੇਵਾ ਕਰਤਾ ਹੈ ਇਸ ਅਕਾਲੀ ਦਲ ਫਤਿਹ ਦੇ ਜਿਹੜੇ ਜਿੰਨੇ ਵੀ ਆਉਦੇਦਾਰ ਆ ਜਸਕਰਨ ਸਿੰਘ ਦੀ ਅਗਵਾਈ ਚ ਉਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਤੇ ਉਹਨਾਂ ਦਾ ਅਸੀਂ ਹਮੇਸ਼ਾ ਹੀ ਮਾਨਸਤਕਾਰ ਕਰਦੇ ਰਵਾਂਗੇ ਕਿ ਉਹਨਾਂ ਕੇ ਪੰਥਕ ਏਕਤਾ ਵਾਸਤੇ ਕਦਮ ਪੁੱਟਿਆ ਅੱਗੇ ਵਧਾਇਆ ਸਹੀ ਅਰਥਾਂ 'ਚ ਨਹੀਂ ਤੇ ਪੰਥ ਕੇ ਇੱਕ ਦਾ ਦਾ ਰੌਲਾ ਤੇ ਰੋਜ ਪੈਂਦਾ ਪਰ ਸਹੀ ਅਰਥਾਂ 'ਚ ਉਹਨਾਂ ਨੇ ਕਰਕੇ ਦਿਖਾਇਆ ਕਿ ਪੰਥ ਇੱਕ ਇਕਤਾ ਕਰਨੀ ਤੇ ਇਦਾਂ ਹੁੰਦੀ ਆ ਤੇ ਇਸ ਕਰਕੇ ਅਸੀਂ ਉਹਨਾਂ ਦਾ ਉਹਨਾਂ ਦੀ ਟੀਮ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਸਰ ਅਮਰਤਪਾਲ ਨੂੰ ਜਿਹੜਾ ਲੋਕ ਸਭਾ ਲੈ ਕੇ ਛੁੱਟੀ ਉਹ ਵੀ ਮੰਨ ਲਈਏ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸੁਨਤਾਨੂ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਲੋਕ ਸਭਾ 'ਚ ਲੈ ਕੇ ਆਉਣਾ ਚਾਹੀਦਾ ਸੀ ਜਿਹੜੇ ਆਪਣੇ ਲੋਕਾਂ ਦੀ ਪੰਜਾਬ ਦੀ ਪੰਥ ਦੀ ਉਹ ਆਪਣੀ ਜੋ ਆਵਾਜ਼ ਲੋਕਾਂ ਨੇ ਉਹਨਾਂ ਚੁਣਿਆ ਜਿਹਦੇ ਵਾਸਤੇ ਉਹ ਆਪਣੀ ਗੱਲ ਕਰ ਸਕਦੇ ਆਂ ਤੇ ਮੇਰਾ ਖਿਆਲ ਹੈ ਕਿ ਉਹ ਵੀ ਇੱਕ ਉਹਨਾਂ ਦਾ ਬਹੁਤ ਵੱਡਾ ਧੱਕਾ ਕਿ ਉਹਨਾਂ ਨੂੰ ਲੋਕ ਸਭਾ ਸੈਸ਼ਨ ਚ ਲੈ ਜਾਂਦਾ ਨਹੀਂ ਜਾ ਰਿਹਾ। ਭਾਈ 2027 ਦੀ ਗੱਲ ਹੋਈ ਹੈ ਕਿ 2027 ਦੇ ਵਿੱਚ ਸਰਕਾਰੇ ਖਾਸ ਬਣਾਵਾਂਗੇ ਕੀ ਰਣਨੀਤੀ ਤਿਆਰ ਕੀਤੀ ਹੈ। ਰਣਨੀਤੀ ਜੀ ਇਕਤਾ ਚੀ ਸਰਕਾਰ ਨਿਕਲੂਗੀ। ਜੇ ਅਸੀਂ ਇੱਕ ਹੋਵਾਂਗੇ, ਇਕੱਠੇ ਹੋ ਕੇ ਚੱਲਾਂਗੇ, ਆਪਣੀਆਂ ਜਿਹੜਾ ਲੋਕਾਂ ਨੂੰ ਆਪਣੇ ਨਾਲ ਜੋੜਾਂਗੇ। ਜੋ ਸਾਡੇ ਨਾਲ ਤੱਕਾ ਹੋ ਰਿਹਾ ਉਹ ਲੋਕਾਂ ਤੱਕ ਪਹੁੰਚਾਵਾਂਗੇ ਕਿ ਸਾਡੀ ਨੌਜਵਾਨੀ ਨੂੰ ਕਿਦਾਂ ਨਸ਼ਿਆਂ ਚ ਮਾਰਿਆ ਜਾ ਰਿਹਾ ਹੈ ਸਾਡੇ ਨੌਜਵਾਨਾਂ ਨੂੰ ਜਾਇਜ਼ ਹ ਰਸਤਾ ਚ ਲੰਬੇ ਸਮੇਂ ਤੋਂ ਕਈ ਕਈ ਸਾਲ ਉਹਨਾਂ ਦੀ ਸਜ਼ਾ ਆ ਮ ਤੁਮੀ ਉੱਪਰ ਹੋ ਚੁੱਕੇ ਆ ਫਿਰ ਵੀ ਨਹੀਂ ਛੱਡਿਆ ਜਾ ਰਿਹਾ ਤੇ ਇਹ ਇਹ ਦੇ ਵਾਸਤੇ ਸਾਨੂੰ ਸਾਰੇ ਨੂੰ ਇਕੱਠੇ ਹੋ ਕੇ ਅਮਲਾ ਮਾਰਨ ਦੀ ਲੋੜ ਹੈ ਆਪਣੀ ਸਰਕਾਰ ਬਣਾਈਏ ਤੇ ਆਪਣੇ ਲੋਕਾਂ ਨਾਲ ਜੋ ਬੇਇਨਸਾਫੀ ਹੋਈ ਉਹਦੇ ਵਾਸਤੇ ਇਨਸਾਫ ਵਾਸਤੇ ਉਹਨਾਂ ਨੂੰ ਦਰਵਾਜ਼ੇ ਖੋਲ੍ਹੇ ਮੇਰਾ ਖਿਆਲ ਹੈ ਕਿ ਐਨਐਸਐਲ ਉਹਨਾਂ ਤੇ ਲਗਾਈ ਨਜਾਇਜ਼ ਗਈ ਸੀ ਸਾਰਿਆਂ ਤੇ ਉਹਨਾਂ ਦੇ 2 ਸਾਲ ਜਿਹੜੇ ਜ਼ਿੰਦਗੀ ਦੇ ਖਰਾਬ ਕਰ ਦਿੱਤੇ ਆ ਤੇ ਮੇਰਾ ਖਿਆਲ ਹੈ ਕਿ ਐਨੇ ਚਿਰ ਤੇ ਪੰਜਾਬ ਚ ਨਸ਼ੇ ਦਾ ਕਾਫੀ ਹੱਦ ਤੱਕ ਨਸ਼ਾ ਕੰਟਰੋਲ ਹੋ ਜਾਣਾ ਸੀਗਾ ਉਹਨਾਂ ਨੂੰ ਖਾਲੀ ਨਸ਼ੇ ਨੂੰ ਵਡਾਵਾ ਦੇਣ ਵਾਸਤੇ ਸਰਕਾਰ ਨੇ ਉਹਨਾਂ ਨੂੰ ਅੰਦਰ ਸੁਟਿਆ ਆਇਆ ਹੈ ਤੇ ਜੇ ਉਹਨਾਂ ਨੇ ਅੱਜ ਉਹਨਾਂ ਨੂੰ ਛੱਡ ਦਿੱਤਾ ਤਾਂ ਮੇਰਾ ਖਿਆਲ ਕੋਈ ਐਡਾ ਵੱਡਾ ਹਸਾਨ ਨਹੀਂ ਕੀਤਾ ਉਹਨਾਂ ਨੇ ਉਹਨਾਂ ਦੇ 2 ਸਾਲ ਉਹਨਾਂ ਨੇ ਬਰਬਾਦ ਕੀਤੇ ਆ ਇਸ ਕਰਕੇ ਅਸੀਂ ਉਹਦੀ ਨਿੰਦਾ ਕਰਦੇ ਆਂ ਤੇ ਅਸੀਂ ਚਾਹੁੰਦੇ ਆਂ ਕਿ ਉਹਨਾਂ ਨੂੰ ਬਿਨਾਂ ਸ਼ਰਤ ਸਾਰਿਆਂ ਨੂੰ ਜੋ ਉਹਨਾਂ ਦੇ ਸਾਥੀ ਇੱਥੇ ਵੀ 40 45 ਜੇਲ੍ਹਾਂ 'ਚ ਬੈਠੇ ਆ ਸਾਰਿਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਜੇ ਕਹਿੰਦੇ ਪੰਜਾਬ ਲੈ ਜਾਂਦਾ ਜਾਏਗਾ ਪੰਜਾਬ ਲੈ ਕੇ ਕਹਿੰਦੇ ਕਾਨੂੰਨੀ ਕਰਵਾ ਦੇ ਦੀ ਉਹ ਤਗੜੀ। ਹਾਂਜੀ ਪੰਜਾਬ ਲੈ ਆ ਕੇ ਕਹਿੰਦੇ ਕਾਨੂੰਨੀ ਕਰਵਾ ਦੇ ਵੀ ਉਹ ਜਿਹੜੇ ਪੁਰਾਣੇ ਕੇਸ ਹੋ ਸਕਦੇ। ਨਹੀਂ ਚਲੋ ਉਹ ਤੇ ਕਾਨੂੰਨੀ ਕਾਰਵਾਈ ਤੇ ਮੇਰੇ ਖਿਆਲ ਕੋਈ ਬਣਦੀ ਤੇ ਨਹੀਂ ਚਲੋ ਫਿਰ ਵੀ ਜੋ ਕਰਦੇ ਆ ਤੇ ਪੰਜਾਬ ਲੈ ਜਾਂਦਾ ਜਾਂਦਾ ਤੇ ਚਲੋ ਉਹ ਐਸੀ ਉਹਨਾਂ ਦਾ ਐਵਿਛੀਦਾ ਤੋਂ ਸਵਾਗਤ ਕਰਦੇ ਆ ਕਿ ਉਹਥੇ ਜੋ ਉਹਨਾਂ ਨੂੰ ਬਹੁਤ ਦੂਰ ਸੁਟਿਆ ਹੋਇਆ ਸੀਗਾ ਉਹਨਾਂ ਦੇ ਪਰਿਵਾਰਾਂ ਤੋਂ ਦੂਰ ਉਹਨਾਂ ਨੂੰ ਸਿਲ ਮਿਲਣ ਦਾ ਥੋੜਾ ਮੌਕਾ ਮਿਲੂਗਾ ਤੇ ਪਰ ਇਹ ਸਰਕਾਰ ਦੀ ਸਰਾਸਰ ਧੱਕੇਸ਼ਾਈ ਆ ਕਿ ਉਹਨਾਂ ਨੂੰ ਅੰਦਰ ਰੱਖਣਾ ਉਹਨਾਂ ਤੇ ਉਹਨਾਂ ਨੂੰ ਜ਼ਮਾਨਤ ਨਾ ਦੇਣੀ ਜਾਂ ਉਹਨਾਂ ਤੇ ਜੋ ਵੀ ਛੋਟੇ ਛੋਟੇ ਕੇਸਾਂ 'ਚ ਵੀ ਜਿਹੜੇ ਕਈ ਅਜਨਾਲਾ ਕੇਸ ਮੇਨ ਬਣਾਇਆ ਕਈ ਬੰਦੇ ਉਹ 'ਚ ਬਹੁਤੇ ਬੰਦੇ ਉਹਦੇ 'ਚ ਗਾਇਬ ਨਹੀਂ ਉੱਥੇ ਪਹੁੰਚੇ ਵੀ ਨਹੀਂ ਉਹਨਾਂ ਨੂੰ ਵੀ ਆ ਦੋ ਦੋ ਤਿੰਨ ਤਿੰਨ ਸਾਲ ਤੋਂ ਅੰਦਰ ਰੱਖਿਆ ਹੋਇਆ ਉਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਜਾ ਰਹੀ ਏ ਬਹੁਤ ਵੱਡੀ ਬੇਇਨਸਾਫੀ ਮਾਰਾ ਸਾਹ ਦੇ ਵਿੱਚ ਇਕੱਠ ਕੀਤਾ ਗਿਆ ਕੀ ਕੰਮ ਜਿਹੜੇ ਜੱਤੇ ਬੰਦੇ ਆ ਗਏ ਆ ਜਦੋਂ ਵਾਰਿਸ ਪੰਜਾਬ ਦੇ ਕੀ ਰਣਨੀਤੀ ਦੇ ਕੀ ਫੈਸਲੇ ਕੀਤੇ ਇਹ ਫੈਸਲਾ ਤੇ ਇਹੋ ਜੀ ਅਕਾਲੀ ਦਲ ਜੋ ਫਤਿਹ ਸੀਗਾ ਉਹਦੇ ਪ੍ਰਧਾਨ ਜਸਕਰਨ ਸਿੰਘ ਤੇ ਉਹਨਾਂ ਦੀ ਜਥੇ ਉਹਨਾਂ ਦੀ ਪੂਰੀ ਲੀਡਰਸ਼ਿਪ ਨੇ ਇਹ ਫੈਸਲਾ ਲਿਆ ਕਿ ਸਾਨੂੰ ਇੱਕ ਹੁੰਦਾ ਸਮਾਵਾ ਤੇ ਇੱਕ ਹੋ ਕੇ ਹੀ ਸਾਡੇ ਸਾਰੇ ਮਸਲੇ ਹੱਲ ਹੋ ਸਕਦੇ ਆ ਤੇ ਉਹਨਾਂ ਨੇ ਅੱਜ ਜੋ ਅਕਾਲੀ ਦਲ ਵਾਰਿਸ ਪੰਜਾਬ ਚ ਆਪਣਾ ਰਲੇਵਾ ਕਰ ਦਿੱਤਾ ਅਸੀਂ ਉਹਨਾਂ ਦੀ ਟੀਮ ਦਾ ਉਹਨਾਂ ਦੇ ਸਾਰੇ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਬਾਕੀ ਵੀ ਸਾਰੀਆਂ ਜਥੇਬੰਦੀਆਂ ਅਪੀਲ ਕਰਦੇ ਆ ਕਿ ਸਾਰੇ ਆ ਇੱਕੋ ਹੀਏ ਤੇ ਤਾਂ ਹੀ ਆਪਾਂ ਜੋ ਸਾਡੀ ਕੌਮ ਤੇ ਜ਼ੁਲਮ ਹੋ ਰਿਹਾ ੱਤਕਾ ਹੋ ਸਾਡੇ ਪੰਜਾਬ ਨੇ ਧੱਕੇਸ਼ਾਹੀਆਂ ਹੋ ਰਹੀਆਂ ਉਹਨੂੰ ਰੋਕ ਸਕਦੇ ਆ ਮਾਪੂਜੀ ਗੜਗੜ ਸਾਹਿਬ ਨੂੰ ਜੋ ਥੁੱਕਿਆ ਗਿਆ ਹੈ ਤੁਹਾਡਾ ਦ੍ਰਿਸ਼ਟੀਕੋਣ ਤੁਹਾਡੀ ਪਾਰਟੀ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੀ ਹੈ ਨਹੀਂ ਮੇਰਾ ਖਿਆਲ ਹੈ ਗੜਗੜ ਸਾਹਿਬ ਨੂੰ ਜਿਹੜਾ ਥਾਪਿਆ ਗਿਆ ਜਾਂ ਉਹ ਗੜਗੱਦ ਸਾਹਿਬ ਦਾ ਤੇ ਕੋਈ ਕਸੂਰ ਨਹੀਂ ਇਹ ਸਾਡੀ ਸਾਰੀ ਜਿਹੜੀ ਉਹ ਉਹਨਾਂ ਦੇ ਜੱਤਰਾਂ ਨੂੰ ਲਾਉਣ ਦਾ ਜਾਂ ਇਹ ਜਿਹੜਾ ਇਹ ਸਿਸਟਮ ਆ ਇਹਨੂੰ ਬਦਲ ਕੀਤਾ ਜਾਣਾ ਚਾਹੀਦਾ ਅੱਜ ਗੜਗੱਦ ਸਾਹਿਬ ਨੂੰ ਇਦਾਂ ਲਿਆਂਦਾ ਗਿਆ ਕੱਲ ਨੂੰ ਜਦੋਂ ਕੱਢਣ ਲੱਗਿਆ ਫੇਰ ਸਾਰੇ ਜਣੇ ਜਦੋਂ ਲੱਗਦੇ ਆ ਉਦੋਂ ਤੇ ਮੇਰੇ ਖਾਲ ਪੁਰਾਣੇ ਜੱਥੇਦਾਰਾਂ ਨੂੰ ਵੀ ਉਹ ਇਸੇ ਹਾਲਾਤੀ ਲਿਆਂਦਾ ਗਿਆ ਸੀ ਤੇ ਮੁੜ ਕੇ ਜਾਣ ਦੇ ਟਾਈਮ ਬਹੁਤ ਜ਼ਰੀਲ ਕੀਤਾ ਜਾਂਦਾ ਇਸ ਚੀਜ਼ ਤੇ ਰੋਕ ਲੱਗਣੀ ਚਾਹੀਦੀ ਆ ਇਹਦੇ ਵਾਸਤੇ ਕੋਈ ਵਿਧੀ ਵਿਧਾਨ ਬਣਨਾ ਚਾਹੀਦਾ ਕਿ ਜੱਥੇਦਾਰਾਂ ਦੀ ਨਿਯੁਕਤੀ ਦਾ ਉਹਨਾਂ ਦਾ ਸਮਾਂ ਕਿੰਨਾ ਹੋਣਾ ਚਾਹੀਦਾ ਉਹ ਉਹ ਉਹਦੇ ਜਿਹੜੀ ਸੇਵਾ ਮੁਕਤੀ ਦਾ ਕੀ ਸਿਸਟਮ ਹੋਣਾ ਚਾਹੀਦਾ ਉਹ ਸਾਰਾ ਤੈਅ ਹੋਣਾ ਚਾਹੀਦਾ ਓਕੇ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਗੁਰਦੁਆਰਾ ਰੇਡੂ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਰਿਆਂ ਅਰਦਾਸ ਬੇਨਤੀ ਕਰਕੇ ਜਿਹੜੀ ਹੈ ਕਾਲੀ ਦਰਬਾਰਸ ਪੰਜਾਬ ਦੀ ਜਿਹੜੀ ਜੱਥੇ ਬੰਦੀ ਹੈ ਤੇ ਸ਼੍ਰੋਮਣੀ ਕਾਲੀ ਦਲ ਫਤਿਹ ਅੱਜ ਇੱਕਮਿਕ ਹੋ ਗਏ ਆ ਤੇ ਫਤਿਹ ਨੇ ਜਿਹੜਾ ਭਾਈ ਅਮਰਤਪਾਲ ਸਿੰਘ ਉਹ ਸਾਡਾ ਮੱਕੇਵਾਦਾਰ ਹੋਊਗਾ ਤੇ ਅਸੀਂ ਸਾਰਿਆਂ ਨੇ ਮੰਨ ਲਿਆ ਅਸੀਂ ਸਾਰੇ ਇਕਤਾ ਇਕਤਾ ਕਹੀ ਜਾਂਦੇ ਆ ਇਕਤਾ ਕੋਈ ਜਥੇਬੰਦੀ ਨਹੀਂ ਹੈ ਇਕਤਾ ਤਾਂ ਕੀਤਿਆਂ ਹੋਣੀ ਹੈ ਜਿਹੜੇ ਲੀਡਰ ਕਹਿੰਦੇ ਆ ਕਿ ਇਕਤਾ ਕਰਨੀ ਚਾਹੀਦੀ ਆ ਅਸੀਂ ਭਾਈ ਅੱਜ ਬਿਨਾਂ ਸ਼ਰਤ ਇਕਤਾ ਕਰ ਦਿੱਤੀ ਆ ਇਕਤਾ ਦੇ ਰਾਹ ਖੋਲ ਦਿੱਤੇ ਆ ਤੇ ਹੁਣ ਸਾਰਿਆਂ ਨੂੰ ਇਕਤਾ ਕਰਕੇ ਇੱਕ ਲੜੀ ਤੇ ਪਰੋਚ ਸਰਕਾਰੇ ਖਾਲਸਾ ਬਣਾਉਣਾ ਚਾਹੀਦੀ ਆ ਅਸੀਂ ਭਾਈ ਇਕਤਾ ਕਰਤੀ ਆ ਤੇ ਬਿਲੇ ਨਿਸ਼ਕਾਮ ਬਿਲਕੁਲ ਕੋਈ ਯੋਧਾ ਨਹੀਂ ਕੋਈ ਗੱਲਬਾਤ ਨਹੀਂ ਤੇ ਚੜਦੀ ਕਲਾ ਚ ਅਸੀਂ ਰਵਾਂਗੇ ਤੇ ਅਸੀਂ ਭਾਈ ਏਕਤਾ ਕਰਤੀ ਉਹਨਾਂ ਲੋਕ ਸਿੰਘਾਂ ਨੇ ਪਹਿਲਾਂ ਡੇਬਰੂਗੜ੍ਹ ਚ ਏਕਤਾ ਕਰਤੀ ਆਪਣੇ ਖਡੂਰ ਸਾਹਿਬ ਚ ਏਕਤਾ ਕਰਤੀ ਸੀ ਤੇ ਇੱਕ ਏਕਤਾ ਫਰੀਦਕੋਟ ਚ ਹੋ ਗਈ ਆ ਤੇ ਹੁਣ ਆ ਸਾਰੀ ਪੰਥ ਦੀ ਏਕਤਾ ਹੋ ਗਈ ਆ ਮੈਂ ਸਾਰੀਆਂ ਜਥੇਬੰਦੀਆਂ ਨੂੰ ਕਹਿਣਾ ਆਪੋ ਆਪਣੀਆਂ ਸਾਰੀਆਂ ਛੱਡ ਗਏ ਜਿਹੜੀਆਂ ਮੰਚੀਆਂ ਬਾਈ ਡਾਈਆਂ ਉਹਨੂੰ ਖਤਮ ਕਰੀਏ ਤੇ ਕਿਉਂਕਿ ਕੌਮ ਵੱਡੀ ਹੁੰਦੀ ਆ ਪਾਰਟੀ ਵੱਡੀ ਨਹੀਂ ਹੁੰਦੀ ਬੰਦਾ ਵੱਡਾ ਨਹੀਂ ਹੁੰਦਾ ਕੌਮ ਵੱਡੀ ਹੁੰਦੀ ਆ ਏਕਤਾ ਕਰੀਏ ਮੈਂ ਆਪਣਾ ਫਰਜ਼ ਨਿਭਾ ਦਿੰਦਾ ਤੇ ਹੁਣ ਸਾਡੀ ਕੌਮ ਫਰਜ਼ ਨਿਭਾਵੇ 2027 ਦੀ ਸਰਕਾਰੀ ਖਾਲਸਾ ਬਣਾਵੇ